ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਤ ਸ਼ਰਮਾ। ਮੰਦਭਾਗੀ ਖਬਰ ਹੁਸ਼ਿਆਰਪੁਰ ਦੇ ਮੁਕੇਰੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 13 ਸਾਲਾ ਬੱਚੀ ਦੀ ਐਕਸੀਡੈਂਟ ਹੋਣ ਦੇ ਨਾਲ ਮੌਤ ਹੋ ਜਾਂਦੀ ਹੈ ਤੇ ਬਾਕੀ ਐਕਟਿਵਾ ਸਵਾਰ ਜਿਹੜੇ ਲੋਕ ਸੀ ਉਹ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਤੁਰੰਤ ਹੀ ਸਿਵਲ ਹਸਪਤਾਲ ਵਿਖੇ ਇਲਾਜ ਲਈ ਪਹੁੰਚਾਇਆ ਜਾਂਦਾ ਹੈ। ਜਾਣਕਾਰੀ ਦਿੰਦਿਆਂ ਹੋਇਆਂ ਆਮ ਲੋਕਾਂ ਨੇ ਜੋ ਕਿ ਮੌਕੇ ਤੇ ਮੌਜੂਦ ਸੀ, ਉਹਨਾਂ ਨੇ ਦੱਸਿਆ ਕਿ ਮਹਿਲਾ ਆਪਣੇ ਬੱਚਿਆਂ ਨੂੰ ਬੱਸ ਦੇ ਵਿੱਚ ਚੜ੍ਹਾਉਣ ਦੇ ਲਈ ਐਕਟਿਵਾ ਤੇ ਸਵਾਰ ਹੋ ਕੇ ਆ ਰਹੀ ਹੁੰਦੀ ਹੈ ਤੇ ਉਸੇ ਸਕੂਲ ਦੀ ਬੱਸ ਦੇ ਵੱਲੋਂ ਉਹਨਾਂ ਨੂੰ ਪਿੱਛੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ 13 ਸਾਲਾਂ ਦੀ ਬੱਚੀ ਜੈਸਿਕਾ ਦੇ ਸਿਰ ਦੇ ਵਿੱਚ ਗੰਭੀਰ ਸੱਟ ਲੱਗਦੀ ਹੈ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਇਹ ਦੱਸਿਆ ਕਿ ਡਰਾਈਵਰ ਇਸ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਜਿਸ ਦੀ ਭਾਲ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਇਹ ਸੜਕ ਹਾਦਸਾ ਜੀ, ਇਹਦੇ ਬੱਚੇ ਨੂੰ ਛੱਡਣ ਜਾਂਦੇ ਪਏ ਸਕੂਲ, ਮੇਰਾ ਮਿੱਤਰ ਹੈਗਾ, ਉਹਦੀ ਵਾਈਫ। ਹਾਂਜੀ, ਪਿੱਛੋਂ ਟੱਕਰ ਮਾਰੀ ਬੱਸ ਨੇ ਤੇ ਬੱਚੀ ਗੁੜੀਆ ਡਿੱਗ ਗਈ ਨੀਚੇ, ਉਹਦੇ ਸਿਰ 'ਤੇ ਸੱਟ ਲੱਗ ਗਈ ਤੇ ਉਹਦੀ ਮੌਕੇ 'ਤੇ ਤਕਰੀਬਨ ਮੌਤ ਹੋ ਗਈ।
ਤੇ ਜਿਹੜੀ ਬੱਸ ਉਹ ਕਿਹੜੇ ਸਕੂਲ ਦੀ ਸੀ?
ਤੇ ਸੈਂਟ ਜੋਸਫ ਦੀ, ਉਸੇ ਸਕੂਲ ਦੀ ਬੱਸ ਸੀ।
ਠੀਕ ਹੈ, ਬੱਚੇ ਕਿਹੜੇ ਸਕੂਲ ਦੇ ਸੀ?
ਬੱਚੇ ਵੀ ਉਸੇ ਸਕੂਲ ਦੇ ਸੀਗੇ ਜੀ।
ਠੀਕ। ਤੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ?
ਨਹੀਂ, ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਇਹੀ ਕਹਿਣਾ ਚਾਹੁੰਦਾ ਕਿ ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ ਜਿਹਨੇ ਮੌਕੇ 'ਤੇ ਡਰਾਈਵਰ ਬੱਸ ਛੱਡ ਕੇ ਦੌੜ ਗਏ।
ਹਾਂ, ਤੇ ਡਰਾਈਵਰ ਨੂੰ ਅਰੈਸਟ ਕਰ ਲਿਆ?
ਪਤਾ ਨਹੀਂ ਹਜੇ ਤੱਕ ਜੀ, ਪਤਾ ਨਹੀਂ ਲੱਗਾ।
ਜਿਹੜਾ ਆਪਣੇ ਕੋਲ ਰੋਡ ਸਾਈਡ ਐਕਸੀਡੈਂਟ ਸੀਗਾ, ਇਹ 'ਚ ਤਿੰਨ ਬੱਚੇ ਸੀਗੇ। ਇੱਕ ਸੀਗੀ ਜੈਸਿਕਾ, 13 ਕੁ ਸਾਲ ਦੀ ਬੱਚੀ, ਉਹ ਬਰੋਡ ਡੈਡ ਹੀ ਆ, ਠੀਕ ਹੈ, ਹੈਡ ਇੰਜਰੀ ਸੀਗੀ। ਦੋ ਹੋਰ ਬੱਚਿਆਂ ਨਾਲ ਅਭਿਜੋਤ ਪੌਲ ਅਤੇ ਮਹਿਨਾਜ਼, ਇਹ ਸਟੇਬਲ ਹੀ ਆ। ਇਹਨਾਂ ਨੂੰ ਆਪਾਂ ਫਸਟ ਏਡ ਦੇ ਦਿੱਤੀ ਆ ਅਤੇ ਜੈਸਿਕਾ ਨੂੰ ECG ਕਰਾ ਕੇ ਡੈਡ ਡਿਕਲੇਅਰ ਕਰਤਾ।
ਠੀਕ ਹੈ, ਤੇ ਕਿਹੜੇ ਸਕੂਲ ਦੇ ਬੱਚੇ ਸੀ ਇਹ ਪਤਾ ਲੱਗਿਆ?
ਇਹ ਸੇਂਟ ਜੋਸਫ ਦੇ ਆ, ਸੇਂਟ ਜੋਸਫ ਸਕੂਲ ਦੇ ਬੱਚੇ ਆ ਅਤੇ ਇਹਨਾਂ ਦਾ ਕਿਸੇ ਬੱਸ ਬੁੱਸ ਨਾਲ ਐਕਸੀਡੈਂਟ ਹੋਇਆ।
ਠੀਕ। ਹਾਂ।
ਉਹ ਹਾਲੇ ਇੰਨੀ ਡਿਟੇਲ ਨਹੀਂ ਪਤਾ ਉਹਦੇ ਬਾਰੇ ਕਿਹੜੀ ਬੱਸ ਸੀਗੀ।